ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਿਆਂ ਹੋਇਆ ਤੁਹਾਡੇ ਆਪਣੇ CT LIVE CHANNEL ਤੋਂ ਮੈਂ ਤੁਹਾਡੀ ਆਪਣੀ ਅਨੂ ਕੌਰ ਫਤਿਹ ਦੀ ਸਾਂਝ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਕਰੀਬ ਤੇਰਾਂ ਹਜ਼ਾਰ ਪਿੰਡ ਨੇ। ਤੇਰਾਂ ਹਜ਼ਾਰ ਪਿੰਡਾਂ ਨੂੰ ਮੌਜੂਦਾ ਸਰਕਾਰ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਆਖ ਦਿੱਤੀ ਕਿ ਜਿਹੜੇ ਜਿਹੜੇ ਪਿੰਡਾਂ ਦੇ sarpanch ਨੇ, ਉਹ sarpanch ਆਪਣੇ ਆਪਣੇ ਪਿੰਡ ਦੀ ਪੰਚਾਇਤੀ ਜ਼ਮੀਨ ਦੀ ਬੋਲੀ ਕਰਵਾ ਕੇ ਆਪਣਾ ਬਣਦਾ ਭੱਤਾ ਜਿਹੜਾ ਹੈ ਉਸ ਪੰਚਾਇਤੀ ਬੋਲੀ ਵਿੱਚੋਂ ਕੱਟ ਲਓ। ਤੇ ਸਰਪੰਚਾਂ ਨੇ ਉਹਨਾਂ ਦੇ ਹੁਕਮ ਨੂੰ, ਸਰਕਾਰ ਦੇ ਹੁਕਮ ਨੂੰ ਮੰਨਦੇ ਹੋਏ ਪੰਚਾਇਤੀ ਬੋਲੀ ਹੋਣ ਤੋਂ ਬਾਅਦ ਆਪਣਾ ਪੰਜ ਸਾਲ ਦਾ ਕਰੀਬ ਸਾਢੇ ਬਾਰਾਂ ਸੌ ਰੁਪਇਆ ਪ੍ਰਤੀ ਮਹੀਨਾ ਬਣਦਾ ਭੱਤਾ ਜਿਹੜਾ ਹੈਗਾ ਆ ਪੰਚਾਇਤੀ ਜ਼ਮੀਨ ਦੇ ਫੰਡ ਵਿੱਚੋਂ ਕਟੌਤੀ ਕਰ ਲਈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨ ਨਹੀਂ ਹੈ, ਉਹ sarpanch ਕਿੱਥੇ ਜਾਣ? ਤੇ ਦੇਖਣ ਵਾਲੀ ਗੱਲ ਇਹ ਹੈ, ਜਿਨ੍ਹਾਂ ਪਿੰਡਾਂ ਦੇ ਸਰਪੰਚਾਂ ਦੇ ਕੋਲ ਪੰਚਾਇਤੀ ਆਮਦਨ ਬਿਲਕੁਲ ਜ਼ੀਰੋ ਹੈ, ਉਹ ਜਿਹੜੇ sarpanch ਨੇ ਆਪਣਾ ਭੱਤਾ ਕਿੱਥੋਂ ਲੈਣ? ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਨ੍ਹਾਂ ਪਿੰਡਾਂ ਦੇ ਸਰਪੰਚਾਂ ਦੇ ਕੋਲ ਪੰਚਾਇਤੀ ਆਮਦਨ ਨਹੀਂ ਹੈ, ਜਿਨ੍ਹਾਂ ਦੇ ਕੋਲ ਆਪਣੀ ਪੰਚਾਇਤ ਦਾ ਕੋਈ ਫੰਡ ਇਹੋ ਜਿਹਾ ਨਹੀਂ ਹੈ ਕਿ ਪਿੰਡ ਦੀ ਆਮਦਨ ਦੇ ਵਿੱਚੋਂ ਉਹ ਆਪਣਾ ਭੱਤਾ ਜਿਹੜਾ ਉਹ ਕੱਟ ਸਕਣ, ਉਹਨਾਂ ਸਰਪੰਚਾਂ ਨੂੰ ਮੌਜੂਦਾ ਸਰਕਾਰ ਕਿਸ ਤਰ੍ਹਾਂ ਬਣਦਾ ਭੱਤਾ ਦਿੰਦੀ ਹੈ ਜਾਂ ਫਿਰ ਐਜ਼ it is ਇਹ ਕਾਣੀ ਵੰਡ ਚੱਲਦੀ ਰਹੇਗੀ। ਜੇਕਰ ਇਹ ਕਾਣੀ ਵੰਡ ਇਸੇ ਪ੍ਰਕਾਰ ਚੱਲੇਗੀ ਕਿ ਜਿਨ੍ਹਾਂ ਪਿੰਡਾਂ ਦੇ ਕੋਲ ਪੰਚਾਇਤੀ ਆਮਦਨ ਨਹੀਂ ਹੈ, ਉਹਨਾਂ ਸਰਪੰਚਾਂ ਨੂੰ ਸਰਕਾਰ ਨੇ ਜੇਕਰ ਉਹਨਾਂ ਦਾ ਬਣਦਾ ਭੱਤਾ ਨਾ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਦਾ ਹਰਜਾਨਾ ਵੀ ਭੁਗਤਣਾ ਪੈ ਸਕਦਾ, ਕਿਉਂਕਿ ਫੈਸਲੇ ਜਿਹੜੇ ਸਰਕਾਰ ਦੇ ਹੁੰਦੇ ਨੇ ਸਾਰਿਆਂ ਲਈ ਬਰਾਬਰ ਹੁੰਦੇ ਨੇ, ਪਰ ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤੀ ਆਮਦਨ ਹੈ ਉਹਨਾਂ ਸਰਪੰਚਾਂ ਨੇ ਆਪਣਾ ਭੱਤਾ ਦੀ ਕਟੌਤੀ ਕਰ ਲਈ। ਹੁਣ ਜਿਹੜੇ ਸਰਪੰਚਾਂ ਦੇ ਕੋਲ ਪੰਚਾਇਤੀ ਆਮਦਨ ਨਹੀਂ ਹੈ ਉਹ ਕਿੱਥੇ ਜਾਣ? ਕਿਉਂਕਿ ਖਰਚੇ ਤਾਂ ਪੰਚਾਇਤੀ ਆਮਦਨ ਵਾਲੇ ਵੀ ਔਰ ਪੰਚਾਇਤੀ ਆਮਦਨ ਨਾ ਵਾਲੇ ਵੀ, ਇਹਨਾਂ ਦੋਨਾਂ ਦੇ ਖਰਚੇ ਬਰਾਬਰ ਨੇ। ਖਰਚੇ ਬਰਾਬਰ ਨੇ, ਪਰ ਸਰਕਾਰ ਵੱਲੋਂ ਕਾਣੀ ਵੰਡ ਦੇ ਕਾਰਨ ਜਿਹਦੇ ਕੋਲ ਆਮਦਨ ਨਹੀਂ ਆ ਉਹ sarpanch ਅੱਜ ਪਿੰਡ ਦੇ ਵਿਕਾਸ ਕੰਮਾਂ ਨੂੰ ਲੈ ਕੇ ਨਿਰਾਸ਼ ਨਜ਼ਰ ਆ ਰਹੇ ਨੇ ਕਿ ਇੰਨੀ ਮਿਹਨਤ ਵੀ ਕਰਦੇ ਆ ਤੇ ਸੇਵਾ ਵੀ ਕਰਦੇ ਆ ਤੇ ਸਰਕਾਰ ਨੇ ਕੀ ਮੁੱਲ ਪਾਇਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਇਹ ਗੱਲ ਚਾਹੀਦੀ ਹੈ ਕਿ ਪੱਚੀ ਹਜ਼ਾਰ ਰੁਪਏ ਆਪਣੇ sarpanch ਨੂੰ ਜਿਹੜੀ ਤਨਖਾਹ ਕਹੀ ਹੈ ਨਾ, ਉਸ ਦੇ ਬਾਰੇ ਸੋਚਣ ਤੋਂ ਪਹਿਲਾਂ ਜਿਹੜੇ ਸਰਪੰਚਾਂ ਦੇ ਕੋਲ ਪੰਚਾਇਤੀ ਆਮਦਨ ਨਹੀਂ ਹੈ ਉਹਨਾਂ ਸਰਪੰਚਾਂ ਨੂੰ ਉਹਨਾਂ ਦਾ ਬਣਦਾ ਭੱਤਾ ਜਿਹੜਾ ਹੈਗਾ ਉਹ ਦਿੱਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣ ਲਈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਨ੍ਹਾਂ ਪੰਚਾਇਤਾਂ ਦੇ ਕੋਲ ਪੰਚਾਇਤੀ ਆਮਦਨ ਨਹੀਂ ਹੈ, ਕੀ ਉਹਨਾਂ ਨੂੰ ਉਹਨਾਂ ਦਾ ਬਣਦਾ ਭੱਤਾ ਸਰਕਾਰ ਦੇ ਖਾਤੇ ਵਿੱਚੋਂ ਦਿੰਦੀ ਹੈ ਜਾਂ ਫਿਰ ਇਹ ਕਾਣੀ ਵੰਡ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਨੂੰ ਇਸ ਦਾ ਸਾਹਮਣਾ ਕਰਨਾ ਪਏਗਾ। ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।